ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਜਿਹੜਾ ਬਾਬਾ ਤੁਹਾਨੂੰ ਅਸੀਂ ਕਈ ਵਾਰ ਦਿਖਾ ਚੁੱਕੇ ਹਾਂ, ਉਹਦੀ ਤਾਂ ਭਾਈ ਚਰਚਾ ਹੀ ਬੜੀ ਹੋ ਗਈ ਹੈ, ਕਿਉਂਕਿ ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਜਾਂ ਕਿਸੇ ਦੀ ਜਨਾਨੀ ਜਨੂਨੀ ਰੁੱਸ ਜਾਂਦੀ ਆ, ਤਾਂ ਬਾਬਾ ਅਜਿਹਾ ਮੰਤਰ ਮਾਰਦਾ, ਰੁੱਸੀਆਂ ਜਨਾਨੀਆਂ ਵੀ ਬਿਨਾਂ ਚੱਪਲਾਂ ਪਾਏ ਘਰਾਂ ਨੂੰ ਵਾਪਿਸ ਆਉਂਦੀਆਂ ਨੇ। ਤਾਂ ਇੱਕ ਵੀਡੀਓ ਜਿਹੜੀ ਕਿ ਇਹ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ ਮੁੰਡਾ, ਇਹ ਭਾਈ ਬਹੁਤ ਦੂਰੋਂ ਆਇਆ, ਇਹ ਆਇਆ ਨਾਸਿਕ ਤੋਂ ਤੇ ਕਹਿੰਦਾ ਵੀ ਮੇਰਾ ਵਿਆਹ ਨਹੀਂ ਹੁੰਦਾ। ਤਾਂ ਉਸਨੇ ਵੀਡੀਓ ਦੇਖਿਆ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਜਿੱਥੇ ਲੋਕ ਰੀਲਾਂ ਬਣਾ ਕੇ ਆਪਣੇ ਆਪ ਨੂੰ ਫੇਮਸ ਕਰ ਰਹੇ, ਤਾਂ ਬਾਬੇ ਵੀ ਕਿਸੇ ਨਾਲੋਂ ਘੱਟ ਨਹੀਂ। ਇਹ ਜਿਹੜੇ ਪਖੰਡੀ ਬਾਬੇ ਬਣੇ ਹੋਏ ਨੇ, ਤਾਂ ਇਹਨਾਂ ਦੇ ਵੱਲੋਂ ਵੀ ਰੀਲਾਂ ਪਾਈਆਂ ਜਾ ਰਹੀਆਂ ਨੇ ਤਾਂ ਕਿ ਲੋਕ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਡੇਰੇ 'ਚ ਹੋਰ ਆਉਣ। ਇਹ ਜਿਹੜਾ ਪਖੰਡਵਾਦ ਵਧਾਉਣ ਨੂੰ ਲੈ ਕੇ ਜਿਹੜਾ ਸੋਸ਼ਲ ਮੀਡੀਆ ਦਾ ਪੂਰਾ ਜਿਹੜਾ ਲਾਹਾ ਲਿਆ ਜਾ ਰਿਹਾ ਇਹਨਾਂ ਪਖੰਡੀਆਂ ਦੇ ਕੋਲੋਂ। ਜਦੋਂ ਇਹਨਾਂ ਦੀ ਵੀਡੀਓਜ਼ ਵਾਇਰਲ ਹੋ ਜਾਂਦੀਆਂ ਨੇ, ਨਾਲੇ ਤਾਂ ਚੰਗੀ ਕਮਾਈ ਉੱਧਰੋਂ ਹੋ ਜਾਂਦੀ ਆ, ਬਾਕੀ ਜਿਹੜੇ ਅੰਨੇ ਭਗਤ ਇਹਨਾਂ ਦੇ ਕੋਲ ਆ ਜਾਂਦੇ ਨੇ, ਉਹ ਵੀ ਫਿਰ 5-7 ਹਜ਼ਾਰ ਰੁਪਈਆ ਜਾਂ ਫਿਰ ਜਿੰਨੀ ਉਹਨੂੰ ਸ਼ਰਧਾ ਹੁੰਦੀ ਆ ਉਹ ਵੀ ਦੇ ਕੇ ਜਾਂਦੇ ਨੇ। ਕੋਈ ਜਿਹਦਾ ਕੰਮ ਲੋਟ ਆ ਜਾਂਦਾ, ਉਹਨਾਂ ਵੱਲੋਂ ਗਹਿਣੇ ਗੁਹਣੇ ਦਿੱਤੇ ਜਾਂਦੇ ਨੇ। ਤਾਂ ਪਖੰਡਵਾਦ ਜਿਹੜਾ ਕਿ ਹੋਰ ਵੀ ਵੱਧਦਾ ਜਾ ਰਿਹਾ। ਤਾਂ ਇਹ ਬੰਦਾ ਨਾਸਿਕ ਤੋਂ ਆਇਆ, ਕਹਿੰਦਾ ਮੇਰਾ ਵਿਆਹ ਨਹੀਂ ਹੁੰਦਾ ਤੇ ਉਮਰ ਮੁੰਡੇ ਦੀ ਆ 32-33 ਸਾਲ। ਬਾਬਾ ਕਹਿੰਦਾ ਭਾਈ ਸਾਡੇ ਤਾਂ ਇੱਧਰ ਕਹਿੰਦਾ 35-35, 36-36 ਸਾਲ ਦੇ ਹੋ ਜਾਂਦੇ, ਤਾਂ ਵੀ ਵਿਆਹ ਦੇ ਬਾਰੇ ਨਹੀਂ ਸੋਚਦੇ, ਵੀ ਤੇਰੀ ਤਾਂ ਇੰਨੀ ਕੋਈ ਉਮਰ ਨਹੀਂ ਹੋਈ, ਤੂੰ ਕਿਵੇਂ ਕਹਿ ਸਕਦਾ ਵੀ ਤੇਰਾ ਵਿਆਹ ਨਹੀਂ ਹੁੰਦਾ? ਉਹ ਕਹਿੰਦਾ ਜੀ ਸਾਡੇ ਤਾਂ ਨਾਸਿਕ ਦੇ ਵਿੱਚ 20-20, 22-22 ਸਾਲ ਦੇ ਜਿਹੜੇ ਕਿ ਵਿਆਹ ਲੈਂਦੇ ਨੇ, 25 25 ਤੱਕ ਵੀ ਜਿਹੜੇ ਕਿ ਹੋ ਜਾਂਦੇ ਨੇ, ਉਹਨਾਂ ਦੀ ਵੀ ਵਿਆਹ ਜਿਹੜੇ ਕਿ ਛੇਤੀ ਕਰ ਲੈਂਦੇ ਨੇ। ਮੇਰੇ ਤਾਂ ਕਹਿੰਦਾ ਭਤੀਜੇ ਵੀ ਮੇਰੇ ਹਾਣ ਦੇ ਹੋਏ ਪਏ ਨੇ, ਮੇਰਾ ਨਹੀਂ ਕਹਿੰਦਾ ਵਿਆਹ ਹੋ ਰਿਹਾ। ਤਾਂ ਫਿਰ ਬਾਬਾ ਨੇ ਕਿਹੜਾ ਮੰਤਰ ਮਾਰਿਆ ਤੇ ਕੀ ਟੋਟਕਾ ਦੱਸਿਆ ਵੀ ਤੇਰਾ ਵਿਆਹ ਹੋ ਜਾਊਗਾ? ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਤੇ ਵਿਆਹ ਦੇ ਵਾਸਤੇ ਉਹ ਦਰ ਦਰ ਤੇ ਭਟਕਦੇ ਫਿਰਦੇ ਨੇ, ਤਾਂ ਪਖੰਡੀ ਦਾ ਸੁਣ ਲਓ ਟੋਟਕਾ ਕੀ ਕਹਿੰਦਾ, ਬਾਕੀ ਅਸੀਂ ਅੱਗੇ ਗੱਲ ਕਰਦੇ ਹਾਂ।
कहाँ से हो बेटे?
मैं बॉम्बे से।
मुंबई से?
नासिक से।
नासिक से। अच्छा, क्या नाम है तुम्हारा?
विक्रमजीत सिंह।
विक्रमजीत सिंह। क्या चाहते हो बेटे हमसे?
सर, शादी नहीं हो रही, उम्र ज़्यादा हो गई।
कहाँ उम्र हुई है, कितनी उम्र हुई है?
मेरी 32।
इस उम्र में तो करते ही हैं बच्चे लोग, क्या बात कर रहे हैं?
हमारे हमारे 20, 22, 25 तक हो जाती है।
अच्छा, नहीं, यहाँ तो बच्चे 35 तक नॉर्मल है, यहाँ तो 35 तक, 37 तक।
हमारे तो मेरे सबके जाने, मेरे भतीजे जो मेरे बरोबर के हैं सभी मेरे के।
अच्छा जी, क्यों नहीं फिर तुमने शादी किया? किसी मतलब कोई पसंद नहीं है क्या तुम्हें कोई लड़की वगैरह?
वो नहीं, रिश्ते आते हैं वापस चले जाते हैं। कोई यानी कि कोई बोल देता है ट्रक ड्राइवर से नहीं करनी, कोई क्या है क्या है।
तुम ट्रक ड्राइवर हो?
हाँ जी।
तो फिर क्या हुआ, काम तो काम है, इसमें क्या है?
ऐसा कुछ भी नहीं, दो गाड़ियां मेरे पास, पैसे भी अच्छे, माँ माई की कृपा, सब सब बढ़िया है।
अरे क्या सुख होना चाहिए प्रोफेशन में, क्या है? ले मेरी बात सुन, माई के बेटे अर्जी लगा दो इस चीज की, तुम्हारा ब्याह ब्याह खुल जाएगा। बाकी अपने ऊपर से ना तंत्र काट करवा ले, तेरा ब्याह बंद रहे। कोई बात नहीं, माई की कृपा से जो माँ माई ने चाहा अच्छी जगह तेरा ब्याह शादी भी होगा। ले बेटा, माता रानी तेरा कल्याण करे। ले जोड़ी कर, जयकारा शेरावाली दा।
ਹਾਂਜੀ, ਵੀਡੀਓ ਤੁਸੀਂ ਦੇਖ ਲਈ ਤਾਂ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਨੂੰ ਜਿਹੜਾ ਪਖੰਡਵਾਦ ਦੇ ਵਿੱਚ ਉਹ ਫਸਾਇਆ ਜਾ ਰਿਹਾ। ਜਦੋਂ ਤੁਹਾਡੀ ਕਿਸਮਤ ਦੇ ਵਿੱਚ ਲਿਖਿਆ ਹੋਇਆ, ਜਦੋਂ ਤੁਹਾਡਾ ਕਿਸੇ ਨਾਲ ਵਿਆਹ ਹੋਣਾ, ਕਿਸੇ ਨਾਲ ਤੁਹਾਡੇ ਸੰਜੋਗ ਜੁੜਨੇ ਨੇ ਨਾ, ਉਹ ਤੁਹਾਡੇ ਜੁੜੇ ਕਿ ਪਤਾ ਵੀ ਨਹੀਂ ਤੁਹਾਨੂੰ ਲੱਗਣਾ ਕਿ ਕਦੋਂ ਜੁੜ ਗਏ। ਪਰ ਇਹ ਪਖੰਡਵਾਦ ਦੇ ਵਿੱਚ ਤੁਸੀਂ ਟੂਣਾ ਕਰਕੇ ਜਾਂ ਕਿਸੇ ਦੇ ਕਿਸੇ ਦਾ ਮਾੜਾ ਕਰਕੇ ਕਦੇ ਵੀ ਆਪਣਾ ਚੰਗਾ ਨਹੀਂ ਹੁੰਦਾ। ਜੇ ਕੋਈ ਤੁਹਾਨੂੰ ਟੂਣਾ ਦੱਸ ਦੇ ਵੀ ਭਾਈ ਫਲਾਣੀ ਗੱਲ ਕਰਦੇ, ਤੂੰ ਚਰਸਤੇ 'ਚ ਰੱਖ ਦੇ, ਤੂੰ ਤੇਰਾ ਵਿਆਹ ਹੋ ਜਾਊਗਾ, ਜਾਂ ਇੱਦਾਂ, ਕਦੇ ਵੀ ਨਹੀਂ ਹੁੰਦਾ। ਇੱਕ ਪਾਸੇ ਤਾਂ ਤੁਸੀਂ ਸਾਡੇ ਉਹਨਾਂ ਆਪਣੇ ਗੁਰੂਆਂ ਬਾਰੇ ਸੋਚੋ ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ। ਹੁਣ ਦਿਨ ਵੀ ਜਿਹੜੇ ਕਿ ਚੱਲ ਰਹੇ ਨੇ ਤੇ ਇੱਥੇ ਪਖੰਡਵਾਦ ਦਾ ਬੋਲਬਾਲਾ, ਇਹਨਾਂ ਦੀਆਂ ਕੀ ਕੁਰਬਾਨੀਆਂ ਨੇ ਤੁਸੀਂ ਆਪ ਹੀ ਦੇਖ ਲਓ। ਇਹ ਜਿਹੜੇ ਕਿ ਲੋਕ ਦੇਵੀ ਦੇਵਤੇ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਤੁਹਾਡੇ ਵਰਗੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਹੋਰ ਇਹਨਾਂ ਦੇ ਪੱਲੇ ਕੁਝ ਵੀ ਨਹੀਂ ਹੁੰਦਾ। Bureau report, Chankata news.